ਲਓ ਵੀ ਦੋਸਤੋ, ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਆਪਾਂ ਪਹੁੰਚੇ ਹਾਂ ਪਿੰਡ ਘੰਡਾ ਵੰਡੇ ਤੇ ਮਿੱਤਰੋ ਜ਼ਿਲ੍ਹਾ ਹੈਗਾ ਇਹਨੂੰ ਬਠਿੰਡਾ, ਤੇ ਬਾਈ ਦਾ ਕੰਮ ਆ ਮਿੱਤਰੋ ਜਾਨਵਰਾਂ ਦਾ ਸੇਲ ਪਰਚੇਜ ਦਾ। ਬਾਈ ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਆ?
ਸਤਿ ਸ਼੍ਰੀ ਅਕਾਲ ਜੀ। ਠੀਕ ਹੈ ਜੀ, ਵਧੀਆ।
ਤੇ ਬਾਈ ਪਿਛਲੇ ਕਈ ਸਾਲਾਂ ਤੋਂ ਬਾਈ ਕੰਮ ਕਰਦਾ ਏ ਹਨਾ ਜਾਨਵਰਾਂ ਦਾ ਤੇ ਸੇਲ ਪਰਚੇਜ ਦਾ ਕਰਦਾ।
ਹਾਂਜੀ।
ਤੇ ਬਾਈ ਆਪਣੇ ਕੋਲੇ ਕਿਹੜੇ ਕਿਹੜੇ ਜਾਨਵਰ ਆ, ਪਹਿਲਾਂ ਤਾਂ ਸਾਨੂੰ ਉਹ ਦੱਸ ਦਿਓ ਜੀ।
ਆਪਣੇ ਕੋਲੇ ਵੀਰੇ ਜਰਮਨ ਡਬਲ ਕੋਟ ਤੇ ਲੈਬਰਾਡੋਰ।
ਓਕੇ, ਤੇ ਆਪਾਂ ਦੋ ਹੀ ਵੈਰਾਈਟੀ ਦੇ ਕੰਮ ਕਰਦੇ ਨਾ, ਲੈਬਰੇ ਤੇ ਜਰਮਨ ਤੇ ਹਨਾ?
ਹਾਂ, ਦੋ ਤੇ ਹੀ ਕਰਦੇ ਆ ਵੀਰੇ ਹੁਣ ਤਾਂ ਇਸ ਟਾਈਮ।
ਓਕੇ ਜੀ, ਓਕੇ। ਤੇ ਜੇ ਗੱਲ ਕਰੀਏ ਬਾਈ ਆ ਕਿੰਨੇ ਦਿਨਾਂ ਦੇ ਬੱਚੇ ਆ?
ਇਹ ਹੈਗੇ ਜੀ ਪੈਂਤੀ ਦਿਨ ਦੇ।
ਪੈਂਤੀ ਦਿਨ ਦੇ ਬੱਚੇ ਆ ਮਿੱਤਰੋ, ਲੈਬਰੇ ਆ, ਰੀਜਨਲ ਬੱਚੇ ਆ। ਤੇ ਆ ਰਿਹਾ ਕੁੱਤਾ, ਠੀਕ ਆ ਕਿ ਨਹੀਂ?
ਡਬਲ ਕੋਟ।
ਤੇ ਜਿਹੜੀ ਕੁੱਤੀ ਆ ਉਧਰ ਬੰਨੀ ਵੀ ਪੈਂਦੀ ਕਰਕੇ ਆ। ਤੇ ਬਈ ਇੱਕ ਸਾਨੂੰ ਇਹ ਗੱਲ ਦੱਸੀ ਵੀ ਆਪਣੇ ਕੋਲ ਆ ਪੈਂਤੀ ਦਿਨਾਂ ਦੇ ਤਾਂ ਹੈਗੇ ਹੈਗੇ ਆ ਹਨਾ, ਤੇ ਇਹ ਮਤਲਬ ਕਿਸੇ ਭਰਾ ਨੇ ਲੈਣੇ ਹੋਣ ਆਪਣੇ ਕੋਲੇ, ਮੰਨ ਲਾ ਪੰਜਾਬ ਦੇ ਵਿੱਚ ਕਿਸੇ ਜਗ੍ਹਾ ਤੇ ਪਹੁੰਚਾਉਣੇ ਹੋਣ, ਰੇਟ ਜਿਹੜਾ ਉਹ ਫੋਨ ਤੇ ਹੋ ਜਾਊਗਾ, ਇਹੀ ਗੱਲ ਆ ਨਾ?
ਹਾਂਜੀ ਹਾਂਜੀ। ਹਾਂਜੀ ਹਾਂਜੀ। ਹਾਂਜੀ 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 ਹਾਂਜੀ।
ਤੇ ਜਿਹੜਾ ਇਹਦਾ ਮਤਲਬ ਪਹੁੰਚਣ ਦਾ ਖਰਚਾ ਏ, ਉਹ ਬਾਈ ਕਹਿੰਦਾ ਹਜ਼ਾਰ ਤੋਂ ਪੰਦਰਾਂ ਸੌ ਰੁਪਈਆ ਜਿੰਨਾ ਹੁੰਦਾ ਏ, ਠੀਕ ਆ, ਉਹ ਮਤਲਬ ਤੁਸੀਂ ਪਹਿਲਾਂ ਪੇ ਕਰ ਦੇਣਾ ਏ।
ਹਜ਼ਾਰ ਰੁਪਇਆ ਪਹਿਲਾਂ ਪਵਾ ਲੈਂਦੇ ਹਾਂ ਜੀ।
ਓਕੇ, ਹਜ਼ਾਰ ਰੁਪਈਆ ਪਹਿਲਾਂ ਪਵਾ ਲੈਂਦੇ ਆ ਤੇ ਓਕੇ ਬਾਕੀ ਮੌਕੇ ਤੇ, ਕਿਉਂਕਿ ਕਈ ਭਰਾ ਹੁੰਦੇ ਬਾਅਦ ਚੋਂ ਜਦੋਂ ਪਹੁੰਚ ਜਾਂਦਾ ਜਾਨਵਰ ਫਿਰ ਦਿੰਦੇ ਹੀ ਨਹੀਂਗੇ, ਗੱਲ ਤਾਂ ਇਹੀ ਆ।
ਹਾਂਜੀ, ਬਾਕੀ ਮੌਕੇ 'ਤੇ। ਹਾਂਜੀ।
ਤੇ ਬਾਈ ਆਪਣੇ ਕੋਲ ਇਹਦੇ ਕੋਲ ਮੇਲ ਤੇ ਫੀਮੇਲ ਕਿਹੜੇ ਕਿਹੜੇ ਜਾਨਵਰ ਆ, ਇਹ ਦੱਸੀ ਕਰਾਂ ਦੀ।
ਇਹ ਵੀਰੇ ਡਬਲ ਕੋਟ ਦੇ ਬੱਚੇ ਜਰਮਨ ਤੇ ਲੌਂਗ ਦੇ ਹੈਗਾ। ਲੌਂਗ ਦੀਆਂ ਤਿੰਨ ਫੀਮੇਲਾਂ ਪਈਆਂ ਲੌਂਗ ਕੋਟ, ਤੇ ਇੱਕ ਆ ਲੈਬਰਾਡੋਰ ਦੀ ਫੀਮੇਲ ਆ।
ਓਕੇ ਜੀ, ਓਕੇ, ਮਾੜਾ ਜਿਹਾ ਕੱਢਿਓ ਬਾਈ ਜੀ ਬਾਹਰ। ਤੇ ਦੇਖ ਸਕਦੇ ਮਿੱਤਰੋ ਬਹੁਤ ਸੋਹਣੇ ਜਾਨਵਰ ਆ, ਪੈਂਤੀ ਦਿਨਾਂ ਦੇ ਜਾਨਵਰ ਆ, ਕਿਸੇ ਭਰਾ ਨੇ ਲੈਣੇ ਹੋਣ ਤੁਸੀਂ।
ਲੌਂਗ ਕੋਟ ਆ ਇਹ।
ਓਕੇ, ਆਹ ਦੇਖ ਸਕਦੇ ਤੁਸੀਂ ਲੌਂਗ ਕੋਟ ਆ, ਠੀਕ ਆ। ਤੇ ਮਿੱਤਰੋ ਬਹੁਤ ਚੰਗੇ ਜਾਨਵਰ ਆ, ਕੋਈ ਆਏ ਨਹੀਂਗੇ, ਇੱਕ ਤਾਂ ਥੋੜ੍ਹੀ ਗਰਮੀ ਮੰਨਦੇ ਆ। ਤੇ ਆਹ ਲੇਬਰੇ ਆ, ਇਹ ਮੇਲ ਆ ਕਿ ਫੀਮੇਲ ਬਾਈ?
ਫੀਮੇਲ ਆ ਜੀ।
ਫੀਮੇਲ ਆ ਹੈ।
ਹਾਂਜੀ।
ਤੇ ਦੇਖ ਸਕਦੇ ਆ ਪੂਰੀ
ਇਹ ਬੌਬ ਲਾਈਨ ਦੀ ਆ, ਟੌਪ ਕੁਆਲਿਟੀ ਦੀ।
ਟੌਪ ਕੁਆਲਿਟੀ ਦੀ ਬੌਗਲੈਂਡ ਦੀ।
ਬੌਬ ਲਾਈਨ ਦੀ।
ਓਕੇ ਜੀ, ਤੇ ਦੇਖ ਸਕਦੇ ਆ ਮਿੱਤਰੋ ਚੰਗਾ ਜਾਨਵਰ ਆ। ਤੇ ਇਹ ਕਿੰਨੇ ਦਿਨਾਂ ਦਾ ਬਾਈ?
ਇਹ ਹੈਗੇ ਪੰਤਾਲੀ ਦਿਨ ਦੀ ਜੀ।
ਇਹ ਪੰਤਾਲੀ ਦਿਨ ਦੀ ਆ। ਤੇ ਇੱਧਰਲੇ ਪਾਸੇ ਆਹ ਦਿਖਾ ਦਿਓ ਬਾਈ ਚੱਕ ਕੇ। ਤੇ ਇਹ ਹੈਗੇ ਆ ਮੇ
ਇਹ ਡਬਲ ਕੋਟ ਆ, ਮੇਲ ਵੀ ਫੀਮੇਲ ਵੀ ਇਹਦੇ ਵਿੱਚ।
ਓਕੇ, ਮੇਲ ਵੀ ਆ ਤੇ ਫੀਮੇਲ ਵੀ ਆ, ਮਤਲਬ ਇਹ ਤਿੰਨ ਅਲੱਗ ਆ ਜਿਹੜੇ ਕੋਲ ਆਪਣੇ ਕੋਲ।
ਹਾਂ, ਉਹ ਲੌਂਗ ਕੋਟ ਆ, ਇਹ ਡਬਲ ਕੋਟ ਆ।
ਓਕੇ ਜੀ, ਓਕੇ।
ਹਾਂਜੀ
ਦੇਖ ਸਕਦੇ ਆ ਮਿੱਤਰੋ ਬਹੁਤ ਸੋਹਣੇ ਜਾਨਵਰ ਆ, ਤੇ ਕਿਸੇ ਭਰਾ ਨੇ ਖਰੀਦਣੇ ਆ ਬਾਈ ਹੁਣਾਂ ਨਾਲ ਗੱਲਬਾਤ ਕਰ ਸਕਦਾ। ਤੇ ਬਾਈ ਇਹ ਸਾਰੇ ਇੱਕ ਹੀ ਆ ਨਾ? ਤੇ ਇਹ ਮਤਲਬ ਆ ਆ ਹੈਗੇ ਪੰਤਾਲੀ ਦਿਨਾਂ ਦੇ।
ਹਾਂਜੀ ਹਾਂਜੀ। ਇਹ ਪੈਂਤੀ ਦਿਨ ਦਾ, ਪੈਂਤੀ ਦਿਨ ਦੇ ਬੱਚੇ ਜਰਮਨ ਦੇ, ਪੰਤਾਲੀ ਦਿਨ ਦੀ ਫੀਮੇਲ ਆ।
ਓਕੇ ਓਕੇ, ਪੰਤਾਲੀ ਦਿਨ ਦੀ ਫੀਮੇਲ ਆ, ਪੈਂਤੀ ਦਿਨ ਦੇ ਦੂਜੇ ਜਾਨਵਰ ਆ ਜਰਮਨ।
ਇਹ ਬਲੱਡ ਲਾਈਨ ਦਾ, ਵਿਲੀਅਮ ਲਾਈਨ ਦਾ ਸਟੱਡ ਆਪਣੇ ਕੋਲੇ ਜੀ ਜਰਮਨ।
ਓਕੇ, ਆਹ ਜਾਨਵਰ ਆ ਜਿਹੜਾ ਇਹ ਸਟੱਡ ਆ, ਇਹਦੇ ਸਟੱਡ ਦੇ ਬੱਚੇ ਆ, ਇਹੀ ਆ ਨਾ ਬਾਈ?
ਹਾਂਜੀ ਹਾਂਜੀ।
ਤੇ ਮਤਲਬ ਇਹ ਕਿੰਨੇ ਟਾਈਮ ਦਾ ਆਪਣੇ ਕੋਲ ਜਾਨਵਰ?
ਇਹ ਹੈਗਾ ਸਾਢੇ ਕੁ ਤਿੰਨ ਸਾਲ ਦਾ ਜੀ।
ਸਾਢੇ ਤਿੰਨ ਸਾਲ ਦਾ, ਬਹੁਤ ਚੰਗਾ ਜਾਨਵਰ ਆ ਮਿੱਤਰੋ, ਦੇਖ ਸਕਦੇ ਤੁਸੀਂ। ਮੈਂ ਜ਼ੂਮ ਕਰਕੇ ਤੁਹਾਨੂੰ ਵੀਡੀਓ ਦਿਖਾਉਣਾ ਏ।
ਠੀਕ ਆ, ਪੂਰਾ ਐਨ ਵੀ ਇਹ ਨਹੀਂਗਾ ਕਿ ਕਈ ਵਾਰੀ ਬਾਈ ਵੀ ਕੁਛ ਦੱਸਦੇ ਕੁਛ ਹੋਰ ਹੁੰਦੇ ਆ ਤੇ ਮਿਲਦਾ ਕੁਛ ਹੋਰ ਹੁੰਦਾ।
ਨਹੀਂ ਨਹੀਂ, ਆਪਣੀ ਗਾਰੰਟੀ ਹੋਊ ਸੌ ਪਰਸੈਂਟ ਪਿਓਰ ਦੇ ਜੀ, ਕਿਉਂਕਿ ਆਪਣੇ ਘਰ ਦੇ ਬੱਚੇ ਹੁੰਦੇ ਆ ਬਰੀਡਿੰਗ ਦੇ।
ਓਕੇ ਤੇ ਓਕੇ, ਇਹ ਆਪਾਂ ਇੱਧਰ ਬੱਚੇ ਤਾਂ ਲੈ ਕੇ ਆਂਦੇ ਕਿਉਂਕਿ ਉੱਧਰ ਜਾਨਵਰ ਥੋੜ੍ਹੇ ਜਿਹੇ ਵੀ ਮਤਲਬ ਪੈਂਦੇ ਆ, ਰੌਲਾ ਪਾਉਂਦੇ ਆ, ਉਹਦਾ ਕਰਕੇ ਆਪਾਂ ਇੱਧਰ ਲਿਆ ਕੇ ਇਹਦੀ ਵੀਡੀਓ ਪਾਈ ਆ।
ਹਾਂਜੀ। ਰੌਲਾ ਪਾਉਂਦੇ, ਹਾਂਜੀ ਹਾਂਜੀ
ਤਾਂ ਕਿਸੇ ਕਿਸਾਨ ਭਰਾ ਨੇ ਜਾਂ ਕਿਸੇ ਭਰਾ ਨੇ ਮਤਲਬ ਕਿਉਂਕਿ ਜਾਨਵਰਾਂ ਦੇ ਸ਼ੌਕੀਨ ਆ ਜਿਹੜੇ, ਉਹ ਬਾਈ ਨਾਲ ਗੱਲਬਾਤ ਕਰ ਸਕਦੇ।
ਹਾਂਜੀ।
ਨੰਬਰ ਬੋਲਿਓ ਬਾਈ ਆਪਣਾ।
ਨੰਬਰ ਹੈਗਾ ਅਠਾਨਵੇਂ ਸੱਤ ਉਨਾਨਵੇਂ ਜੀ ਪੈਂਤੀ ਅੱਠ ਚਾਲੀ।
ਓਕੇ ਜੀ, ਅਠਾਨਵੇਂ।
ਸੱਤ ਉਨਾਨਵੇਂ ਪੈਂਤੀ ਅੱਠ ਚਾਲੀ।
ਓਕੇ ਜੀ, ਓਕੇ। ਨੰਬਰ ਮਿੱਤਰੋ ਸਕਰੀਨ ਤੇ ਵੀ ਚੱਲੀ ਜਾਂਦਾ ਏ, ਜੇ ਤੁਸੀਂ ਆ ਕੇ ਲੈ ਕੇ ਜਾਣੇ ਆ। ਪਿੰਡ ਘੰਨਾ ਘੰਡਾ ਵੰਡਾ, ਠੀਕ ਹੈ। ਤੇ ਮਿੱਤਰੋ ਬਠਿੰਡਾ ਜ਼ਿਲ੍ਹਾ ਏ। ਬਾਈ ਨੇੜੇ ਕਿਹੜਾ ਸ਼ਹਿਰ ਰਹਿ ਜਾਂਦਾ ਤੁਹਾਡੇ?
ਇਹ ਰਾਮਪੁਰਾ ਭਦੌੜ ਰਹਿ ਜਾਂਦਾ ਜੀ ਨੇੜੇ।
ਓਕੇ, ਰਾਮਪੁਰਾ ਭਦੌੜ। ਤਾਂ ਮਿੱਤਰੋ ਆ ਕੇ ਬਾਈ ਕੋਲੇ ਵੀ ਲੈ ਕੇ ਜਾ ਸਕਦੇ ਆ, ਜਾਨਵਰ ਸਾਰੇ ਚੰਗੇ ਆ। ਤਾਂ ਮਿੱਤਰੋ ਜੇ ਤੁਸੀਂ ਆਪਣੇ ਕੋਲੇ ਪਹੁੰਚਾਉਣੇ ਚਾਹੁੰਦੇ ਆ ਤਾਂ ਉਹ ਤੁਹਾਡੀ ਫੋਨ ਤੇ ਗੱਲਬਾਤ ਹੋ ਜੂਗੀ, ਉਹਦਾ ਖਰਚਾ ਤੁਹਾਨੂੰ ਪਹਿਲਾਂ ਦੇਣਾ ਪਊਗਾ ਜੋ ਕਿ ਹਜ਼ਾਰ ਰੁਪਈਆ ਪੰਦਰਾਂ ਸੌ ਰੁਪਈਆ ਹੁੰਦਾ ਪਹੁੰਚਦਾ। ਤੇ ਵੀਡੀਓ ਲਾਜ਼ਮੀ ਸ਼ੇਅਰ ਜ਼ਰੂਰ ਕਰ ਦਿਓ ਆਪਣੀ।